ਭਵਾਨੀਗੜ੍ਹ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਤਹਿਤ ਸਤਰਾਜ ਸਿੰਘ ਚਹਿਲ ਐਸਐਸਪੀ ਸੰਗਰੂਰ ਦੇ ਹੁਕਮਾਂ ਤਹਿਤ ਗੁਰਦੀਪ ਸਿੰਘ ਦਿਓਲ ਡੀਐਸਪੀ ਭਵਾਨੀਗੜ੍ਹ ਤੇ ਥਾਣਾ ਮੁਖੀ ਗੁਰਨਾਮ ਸਿੰਘ ਵੱਲੋਂ ਇਲਾਕੇ 'ਚ ਨਸ਼ਿਆਂ ਦਾ ਗੋਰਖ ਧੰਦਾ ਕਰਨ ਵਾਲੇ ਮਾੜੇ ਅਨਸਰਾਂ, ਸਮਗਲਰਾਂ ਵਿਰੁੱਧ ਛਾਪੇਮਾਰੀ ਕਰਕੇ ਮੁਕੱਦਮੇ ਦਰਜ ਕਰਵਾਏ ਜਾ ਰਹੇ ਹਨ। ਇਸ ਤਹਿਤ ਅੱਜ ਪੁਲਿਸ ਵੱਲੋਂ 10 ਅਜਿਹੇ ਵਿਅਕਤੀ, ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਨਸ਼ਿਆਂ ਸੰਬੰਧੀ ਕੇਸ ਦਰਜ ਸਨ, ਦੇ ਖਿਲਾਫ ਨਵੇਂ ਕਾਨੂੰਨਾਂ ਦੀ ਧਾਰਾ 129 BNSS ਤਹਿਤ ਕਲੰਦਰੇ ਦੇ ਕੇ ਪਾਬੰਦ ਕਰਾਏ ਗਏ ਹਨ। ਇਸ ਮੌਕੇ ਥਾਣਾ ਮੁਖੀ ਗੁਰਨਾਮ ਸਿੰਘ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਜ਼ਮੀਨੀ ਪੱਧਰ ਤੇ ਆਪ ਪਹੁੰਚ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਡੀਐਸਪੀ ਦਿਓਲ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਮੀਟਿੰਗਾਂ ਦੌਰਾਨ ਪ੍ਰਭਾਵਿਤ ਹੋ ਕੇ ਅੱਜ ਦੋ ਨੌਜਵਾਨ ਨਸ਼ਾ ਛੱਡਣ ਲਈ ਸਹੁੰ ਖਾਧੀ ਹੈ।
ਜੀ, ਆਪਣਾ ਨਾਮ ਜੀ?
ਸੋਨੂੰ ਜੀ।
ਤੁਹਾਨੂੰ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਫਰਿੱਜ ਏਸੀਆਂ ਦਾ ਕੰਮ ਕਰਦਾ ਜੀ, ਸ਼ਾਪ 'ਤੇ ਲੱਗਿਆ ਹੋਇਆ ਗਾ।
ਇਹ ਨਸ਼ਾ ਕਰਦੇ ਸੀ, ਨਸ਼ਾ ਛੱਡਣ ਦਾ ਕਾਰਨ ਕੀ ਸੀ ਤੁਹਾਡਾ?
ਇਹ ਨਸ਼ਾ ਪਹਿਲਾਂ ਤਾਂ ਜੀ ਮੈਂ ਸੰਗਤ ਨਾਲ, ਆਪਦੇ ਦੋਸਤਾਂ ਨਾਲ ਸੀਗਾ। ਉਹਨਾਂ ਨੇ ਵਧੀਆ ਪਹਿਲਾਂ ਲਵਾਇਆ ਗਾ, ਉਧਾਰ ਲਵਾਇਆ ਮੈਨੂੰ ਜਾਂ ਫਰੀ ਲਵਾਇਆ ਜੀ, ਲਾ ਲਓ ਫਰੀ ਲਵਾਇਆ। ਸ਼ੁਰੂ ਸ਼ੁਰੂ 'ਚ ਪਹਿਲਾਂ ਫਰੀ ਲਵਾਇਆ ਉਹਨਾਂ ਨੇ ਜੀ। ਜਦੋਂ ਮੇਰਾ ਸਰੀਰ ਨਹੀਂ ਕੰਟਰੋਲ 'ਚ ਹੁੰਦਾ, ਫਿਰ ਮੈਨੂੰ ਪੱਲੋਂ ਪੈਸੇ ਲੈ ਕੇ ਫਿਰ ਲਾਉਣਾ ਪਿਆ, ਕਿਉਂਕਿ ਮੈਂ ਲਾਉਂਦਾ ਚਿੱਟਾ ਲਾਉਂਦਾ ਹੁੰਦਾ ਸੀ ਚਿੱਟਾ।
ਕਿੱਥੋਂ ਲਿਆਉਂਦਾ ਸੀ ਇਹ ਚਿੱਟਾ?
ਇੱਕ ਸਮਾਣੇ ਲਵੇ ਪਿੰਡ ਆ ਜੀ, ਜਾਂ ਮੁਰਾਦਪੁਰ ਜਾਂ ਜੌਲੀਆਂ।
ਕਿੰਨੇ ਦਾ ਲਿਆਉਂਦਾ ਸੀ ਇਹ?
500 ਰੁਪਏ ਦਾ ਇੱਕ ਟਾਈਮ ਲਿਆਉਂਦਾ ਸੀ ਦਿਨ 'ਚ। ਐਂ ਲਾ ਲਓ ਵੀ ਦਿਨ 'ਚ ਮੈਨੂੰ 3-4 ਵਾਰ ਲਾਉਣਾ ਪੈਂਦਾ ਸੀ।
ਫਿਰ ਤਿੰਨ ਚਾਰ ਵਾਰ ਜਾ ਕੇ ਲਿਆਉਂਦਾ ਸੀ?
ਹਾਂ ਜੀ।
ਤੇ ਪੈਸੇ ਕਿੱਥੋਂ ਲੈਂਦਾ ਸੀ ਤੂੰ?
ਘਰੋਂ ਲੜ ਕੇ ਲੈਂਦਾ ਸੀ ਜਾਂ ਕਿਤੇ ਤੋਂ ਉਧਾਰ ਲੈ ਲਏ, ਐਂ ਲੈਂਦਾ ਸੀ।
ਹੁਣ ਕੀ ਕਹਿਣਾ ਚਾਹਣਾ ਤੂੰ?
ਹੁਣ ਮੈਂ ਆਪਦੇ ਸਰੀਰ ਪੱਖੋਂ ਤਾਂ ਜਮੀ ਫਰੈਸ਼ ਹਾਂ ਜੀ। ਹੁਣ ਜੇ ਅਗਲਾ ਮੇਰੇ ਮੂਹਰੇ 500 ਦਾ ਛੱਡੋ, 200 ਦਾ ਚਿੱਟਾ ਰੱਖ ਦੇ ਮੇਰੇ ਮੂਹਰੇ, ਸਵੇਰ ਨੂੰ ਉਨਾ ਹੀ ਚਿੱਟਾ ਮਿਲੂਗਾ ਜਿੰਨਾ ਉਹ ਰੱਖ ਕੇ ਜਾਣਗੇ ਰਾਤ ਨੂੰ।
ਤੂੰ ਲਾਉਣਾ ਨਹੀਂ ਹੁਣ ਜਮੀਂ?
ਜਮੀ ਨਹੀਂ ਲਾਉਂਦਾ ਜੀ।
ਕੀ ਸੰਦੇਸ਼ ਦਿੰਦਾ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਬੇਨਤੀ ਆ ਬਸ ਵੀ ਛੱਡ ਸਕਦੇ ਆ ਬੰਦੇ ਜਿਹੜੇ ਛੱਡ ਸਕਦੇ ਨੇਗੇ, ਆਪਦਾ ਸਾਰਾ ਕਰਨਾ ਪਊਗਾ, ਮਨ ਕਰਨ ਬਣਾਉਣਾ ਪਊਗਾ ਛੱਡਣ ਵਾਲਿਆਂ ਨੂੰ। ਮੰਨਦਾ ਮੈਂ ਜੀ, ਪਰ ਸਰੀਰ ਦੁਖਦਾ ਗਾ, 2-4 ਦਿਨ ਦੁਖੂ, 5 ਦਿਨ ਦੁਖੂ, ਪਰ ਜਿਹੜੀ ਜ਼ਿੰਦਗੀ ਉਹ ਦੁੱਖ 'ਚ ਕੱਢ ਲਈ, ਇਹ ਸਾਰੀ ਜ਼ਿੰਦਗੀ ਬਹੁਤ ਸੋਹਣੀ ਨਿਕਲਦੀ ਜੀ।
ਤੈਨੂੰ ਤੋੜ ਤਾਂ ਨਹੀਂ ਲੱਗਦੀ ਹੁਣ?
ਜਮੀ ਨਹੀਂ ਲੱਗਦੀ ਜੀ ਹੁਣ।
ਹੁਣ ਤੂੰ ਰਿਲੈਕਸ ਹੈ ਬਿਲਕੁਲ?
ਜਮੀ ਰਿਲੈਕਸ ਆ ਜੀ ਮੈਂ।
ਇਹਦਾ ਰਸਤਾ ਕਿੱਥੇ ਜਾ ਕੇ ਖਤਮ ਹੁੰਦਾ ਜਾ ਕੇ?
ਕਿੱਥੇ ਤੱਕ ਖਤਮ ਹੁੰਦਾ ਇਹਦਾ ਰਸਤਾ?
ਇਹਦਾ ਰਸਤਾ ਜੀ ਹੁਣ ਫਿਰ ਸਿਵਿਆਂ 'ਚ ਖਤਮ ਹੋਊਗਾ ਜੀ।
ਜੇ ਚਿੱਟਾ ਲਾਉਂਦਾ ਰਹੇ।
ਜਿਹੜੇ ਛੱਡ ਨਹੀਂ ਸਕਦੇ ਉਹਨਾਂ ਲਈ ਤਾਂ ਸਿਵਿਆਂ 'ਚ ਖਤਮ ਹੋਊਗਾ।
ਸਹਿਯੋਗ ਕਿਹਦਾ ਕਿਹਦਾ?
ਸੰਯੋਗ ਮੇਰੇ ਜਿਨ੍ਹਾਂ ਦੇ ਮੈਂ ਕੰਮ ਕਰਦਾ, ਅਸ਼ਮਨੀ ਸਰ ਜੀ ਅਤੇ ਆਪਣੇ ਭਵਾਨੀਗੜ੍ਹ ਡੀਐਸਪੀ ਸਰ, SHO sir ਅਤੇ ਜਿਨ੍ਹਾਂ ਕਰਕੇ ਮੈਂ ਛੱਡ ਸਕਿਆ। ਮੈਂ ਆਪਣੀ ਦੁਕਾਨ 'ਤੇ ਦੱਸਿਆ ਮਾਲਕ ਨੂੰ ਵੀ ਮੈਂ ਇਹ ਕਰਦਾ ਜੀ, ਅਤੇ ਉਹਨਾਂ ਨੇ ਸਰ ਨਾਲ ਗੱਲ ਕਰੀ ਹੈਗੀ। ਸਰ ਨੇ ਮੈਨੂੰ ਦਵਾਈ ਦਿੱਤੀ ਹੈਗੀ, ਕੋਈ ਜ਼ਿਆਦਾ ਨਹੀਂ ਦਿੱਤੀ, ਜਿਹੜੀ ਆਪਾਂ ਜੀਭ ਥੱਲੇ ਰੱਖਣ ਵਾਲੀ ਖਾਂਦੇ ਹਾਂ ਜਾਂ ਕੋਈ ਹੋਰ, ਉਹ ਨਹੀਂ ਖਾਧੀਆਂ ਹੈਗੀਆਂ ਜੀ। ਇਹਨਾਂ ਨੇ ਆਮ ਦੁਕਾਨ ਤੋਂ ਗੋਲੀਆਂ ਮਿਲਦੀਆਂ ਨੇ ਜਿਹੜੀਆਂ, ਕੁਝ ਵੀ ਮਿਲਦਾ, ਦਵਾਈ ਮਿਲਦੀ ਆ, ਉਹਦੇ ਨਾਲ ਮੈਨੂੰ ਸਾਰਾ ਨਸ਼ਾ ਚਿੱਟਾ ਛਡਾਇਆ ਮੇਰਾ।
ਕਿੰਨਾ ਚਿਰ ਪੀਤਾ ਰਿਹਾ?
ਮੈਂ ਜੀ 8 ਮਹੀਨੇ 9 ਮਹੀਨੇ ਪੀਤਾ।
ਹੁਣ ਕਿੰਨਾ ਚਿਰ ਹੋ ਗਿਆ ਛੱਡੇ ਨੂੰ?
ਹੁਣ ਮੈਨੂੰ ਮੰਨ ਕੇ ਚੱਲੋ 4-5 ਮਹੀਨੇ ਹੋ ਗਏ ਛੱਡੇ ਨੂੰ ਜੀ।
ਮੈਂ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ ਜੀ, ਉਰੇ ਥਾਣੇ ਪਹੁੰਚੇ ਹੋ, ਕੀ ਕਾਰਨ ਹੈ ਤੁਹਾਡਾ ਪਹੁੰਚਣ ਦਾ?
ਘਰ ਜੀ ਬਸ ਨਸ਼ਾ ਬਸ ਜੀ ਦਾ ਵਧੀਆ ਮੇਰੀ ਬਣਦੀ ਹੈ ਜੀ। ਉਹਨੂੰ ਚਾਹ ਨੂੰ ਵਗੈਰਾ ਮੈਂ ਚਾਹ ਪੀਣੀ ਜੀ, ਉਹਦੀ ਕੱਢ ਕੇ ਦਿੰਦੇ ਵੀ ਚੱਲ ਚਾਹ ਪੀ ਲੈ ਨਿੱਕੂ, ਕੋਈ ਚੱਕਰ ਨਹੀਂ ਗਾ। ਉਰੇ ਮਾੜਾ ਮੋਟਾ ਕੰਮ ਹੁੰਦਾ ਜੀ, ਉਹ ਕਰ ਦਿੰਦਾ ਜੀ ਮੈਂ। ਉਹਦੇ ਬਾਅਦ ਟਰੱਕ ਦੀ ਟੀਮ ਖੇਡਣ ਲੱਗੇ ਓਪਨ ਮੈਚ ਜੀ, ਬਾਹਰ ਤੇ ਓਪਨ ਜੀ। ਉਹ ਮੈਂ ਥੋੜ੍ਹੀ ਜਿਹੀ ਨਿੱਕ ਤੋੜ ਕੇ ਦੇ ਦਿਆ ਕਰਨ ਜੀ, ਜਾਂ ਫਾਈਨਲ ਮੈਚ ਹੁੰਦੇ ਤੇ ਬਸ ਮੈਂ ਰੇਡਾਂ ਪਾਈ ਜਾਂਦਾ ਜੀ, ਰੇਡਾਂ ਪਾਈ ਜਾਂਦਾ ਜੀ, ਟੀਮ ਫਸਟ ਆ ਜਾਂਦੀ ਹੈ ਇਸ ਸਾਲ ਜੀ। ਉਹਨੇ ਰੱਖੇ ਮੈਨੂੰ 4-5 ਸਾਲ ਨਾਲ ਖੇਡਦਾ ਰਿਹਾ ਜੀ ਉਹਨਾਂ ਦੇ। ਉਹਦੇ ਬਾਅਦ ਟੀਮ ਟੁੱਟ ਗਈ ਜੀ। ਬਸ ਜੀ।
ਹੁਣ ਤੈਨੂੰ ਨਸ਼ਾ ਛੱਡਣਾ ਚਾਹੁੰਦਾ ਤੂੰ?
ਹਾਂ ਜੀ, ਨਸ਼ਾ ਛੱਡਣਾ ਚਾਹੁੰਦਾ ਜੀ, ਆਪਣੀ ਵਰਕਸ਼ਾਪ ਦੀ ਘਰ ਦੀ ਜੀ, ਜਿਹੜਾ ਆਪਣੇ ਕੋਲ ਬਿਲਡਿੰਗ ਬਣੀ ਹੋਈ ਹੈ ਸਾਰੀ, ਇਹ ਬਿਲਡਿੰਗ ਮੇਰੇ ਹੱਥੋਂ ਬਣੀ ਹੋਈ ਹੈ ਜੀ। ਇਹ ਆਪਣੀ ਦੁਕਾਨ ਤੋਂ ਹੀ ਬਣ ਕੇ ਆਈ ਤੀ ਜੀ।
ਪਹਿਲਾਂ ਕਿਹੜਾ ਨਸ਼ਾ ਕਰਦਾ ਸੀ ਤੂੰ?
ਪਹਿਲਾਂ ਫੀਮ ਜੀ, ਫੀਮ ਦੀ ਭੁੱਕੀ ਤੇ ਆ ਗਏ ਤੀ ਜੀ।
ਫਿਰ ਉਦੋਂ ਬਾਅਦ ਦੇ ਵਿੱਚ? ਤੇ ਹੁਣ?
ਹੁਣ ਹਸਪਤਾਲ ਜੀ ਵਾਲੀ ਗੋਲੀ ਖਾਂਦਾ ਜੀ।
ਹੁਣ ਇਹ ਛੱਡਣਾ ਚਾਹੁੰਦਾ ਹੈ?
ਹਾਂਜੀ।
ਕੀ ਕਾਰਨ ਆ ਛੱਡਣਾ ਚਾਹੁੰਦਾ ਤੂੰ?
ਭਾਈ ਇੱਕ ਮੈਂ ਫੈਕਟਰੀ ਕੰਮ ਕਰਦਾ ਸੀ ਜੀ, ਅਤੇ ਉੱਥੇ ਪੰਜਵੇਂ ਨੂੰ ਲੈ ਕੇ ਆਇਆ ਜੀ ਨਾਭਾ ਰੋਡ 'ਤੇ ਪੈਪ ਆਉਂਦੇ ਖੇਤਾਂ 'ਤੇ ਦੱਬਣ ਵਾਲਾ ਜੀ। ਉੱਥੇ ਮੈਨੂੰ ਨਫ਼ਰਤ ਆਈ ਆਈ ਜੀ, ਮੇਰੀ ਗੋਲੀ ਬਾਬਾ ਲੈ ਜਾਂਦਾ ਸੀ, ਸਵੇਰੇ ਆ ਕੇ ਮੈਂ ਫੜ ਕੇ ਲੈ ਜਾਂਦੇ ਬਾਬੇ ਤੋਂ, ਇੱਕ ਬਾਬੇ ਨੂੰ ਦੇ ਜਾਂਦੇ, ਇੱਕ ਮੈਂ ਆਪ ਲੈ ਜਾਂਦਾ ਜੀ। ਉਹ ਮੈਨੂੰ ਸਹੀ ਨਫ਼ਰਤ ਆਈ ਵੀ ਮੈਂ ਗੋਲੀ ਖਾਂਦਾ, ਗੋਲੀ ਵੀ ਛੱਡਦਾ ਵੀ ਗੋਲੀ ਦੇ ਵੀ ਉਹ ਕਰਾਂ ਛੁਟਕਾਰਾ ਜੀ।
ਹੁਣ ਛੱਡਣ ਦਾ ਭਾਈਵਾਲ ਹੈ ਤੂੰ?
ਹਾਂਜੀ ਹਾਂਜੀ।
ਆਪਣਾ ਨਾਮ ਜੀ?
ਮੇਰਾ ਨਾਂ ਧੀਰੋ ਆ ਜੀ।
ਤੇ ਕੀ ਗੱਲ ਹੈ, ਤੁਹਾਨੂੰ ਥਾਣੇ ਲਿਆਂਦਾ ਗਿਆ ਹੈ ਅੱਜ ਜੀ?
ਪੁੱਤ ਜਿਹੜਾ ਆ ਕੁੱਤਾ ਨਸ਼ਾ ਚੱਲ ਰਿਹਾ, ਬੱਚੇ ਪੀਂਦੇ ਵੀ ਤੇ ਵਿਕਦਾ ਵੀ ਤੀ, ਅਸੀਂ ਇਸ ਗੱਲ ਦਾ ਝੂਠ ਨਹੀਂ ਮਾਰਦੇ। ਪਰ ਜਿੱਦੇ ਦੇ ਸਾਡੇ ਚੌਂਕੀ ਇੰਚਾਰਜ ਆਏ ਨੇ, ਅਫਸਰ ਆਪਣੇ ਵੱਡਾ ਸਰਦਾਰ ਘਰੇ ਗਿਆ ਸੀ ਪਿੰਡ ਦੇ ਵਿੱਚ, ਪਰ ਉਦੋਂ ਦੇ ਸਾਡੇ ਨਸ਼ੇ ਦੇ ਵਿੱਚ ਕੋਈ ਬੰਦਾ ਨਹੀਂ ਜਾ ਰਿਹਾ ਆ ਰਿਹਾ ਹੈਗਾ। ਹੱਥ ਬੰਨ੍ਹ ਕੇ ਬੇਨਤੀ ਵੀ ਇਹ ਤੋਂ ਬਾਅਦ ਜਿਹੜਾ ਕੋਈ ਕਰੂਗਾ, ਅਸੀਂ ਬੱਚਾ ਪੀ ਵੀ ਰਿਹਾ ਉਹਨੂੰ ਵੀ ਚੱਕ ਕੇ ਅਸੀਂ ਆਪਣੇ ਸੈਂਟਰ 'ਚ ਜਾ ਕੇ ਆਪਣੇ ਬੱਚੇ ਨੂੰ ਛਡਾਵਾਂਗੇ।
ਕਿਹੜੀ ਜਾਤੀ ਨਾਲ ਸੰਬੰਧ ਕਰਦੇ ਹੋ ਤੁਸੀਂ?
ਸੈਸੀ ਹਾਂ ਜੀ ਅਸੀਂ।
ਡੇਲੀ ਨਸ਼ਾ ਵੇਚਦੇ ਹੋ ਤੁਸੀਂ?
ਨਾ ਜੀ, ਨਸ਼ਾ ਵਿਕਦਾ ਕੋਈ ਨਹੀਂ ਸਾਡੇ ਤਾਂ, ਦਿਨ ਰਾਤ ਅਸੀਂ ਅੰਦਰੋਂ ਬਾਹਰ ਨਿਕਲਦੇ ਜਿਹੜੇ ਸਾਡੇ ਚੌਂਕੀ ਇੰਚਾਰਜ ਗਏ।
ਹਾਂਜੀ। ਕਿੰਨਾ ਚਿਰ ਹੋ ਗਿਆ ਨਸ਼ੇ ਬੰਦ ਹੋਏ ਨੂੰ?
ਨਸ਼ਾ ਬੰਦ ਜੀ 2 ਮਹੀਨੇ ਹੋ ਗਏ ਤਿੰਨ।
ਬਿਲਕੁਲ ਨਸ਼ਾ ਨਹੀਂ ਕਰਦਾ?
ਨਾ ਜੀ, ਬਿਲਕੁਲ ਨਹੀਂ ਕਰਦੇ।
ਕੀ ਸੰਦੇਸ਼ ਦੇਵੋਗੇ ਲੋਕਾਂ ਨੂੰ?
ਅਸੀਂ ਤਾਂ ਇਹੀ ਕਹਿ ਰਹੇ ਹਾਂ ਜੀ ਵੀ ਜੇ ਜਿਹੜੇ ਸਾਡੇ ਬੱਚੇ BA BA ਪੜ੍ਹੇ ਬੈਠੇ ਨੇ, ਵੀ ਸਾਡੇ ਬੱਚਿਆਂ ਨੂੰ ਕੋਈ ਰਿਜ਼ਕ ਰੋਟੀ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਕੰਮ ਲਾ ਦਿਓ। ਅਸੀਂ ਕਿਉਂ ਕਰਾਂਗੇ ਕੁੱਤੇ ਨਸ਼ਿਆਂ ਦੇ ਵਿੱਚ ਵੜਾਂਗੇ?
ਆਪਣੀ ਇੱਜ਼ਤ ਦੀ ਰੋਟੀ ਖਾਵਾਂਗੇ।
ਹੋ
ਹੋਰ ਦੱਸ ਦਿਓ।
ਰਿਸ਼ਤੇਦਾਰਾਂ 'ਚ?
ਅਸੀਂ ਆਪ ਪੁਲਿਸਾਂ ਨੂੰ ਫੜ ਕੇ ਆਪ ਚੁਕਾਵਾਂਗੇ।
ਬਿਲਕੁਲ ਪਿੰਡ ਦੇ ਵਿੱਚ ਹੁਣ ਬਿਲਕੁਲ ਬੰਦ ਹੈ ਨਸ਼ਾ?
ਹਾਂਜੀ ਹਾਂ, ਬਿਲਕੁਲ ਬੰਦ ਆ।
ਹਾਂਜੀ ਸਰ, ਅੱਜ ਨਸ਼ਾ ਛੱਡਣ ਵਾਲਿਆਂ ਨੂੰ ਬੁਲਾਇਆ ਸੀ, ਕੀ ਕਹਿਣਾ ਚਾਹੋਗੇ?
ਅਸੀਂ ਨਾ ਲਗਾਤਾਰ ਤੋਂ ਡੀਜੀਪੀ ਸਾਹਿਬ ਜਾਂ ਪੰਜਾਬ ਸਰਕਾਰ ਵੱਲੋਂ ਹੁਕਮ ਸੀਗਾ, ਜਿੱਥੇ ਡੀਜੀਪੀ ਸਾਹਿਬ ਵੱਲੋਂ ਆਨਲਾਈਨ ਵੀਸੀ ਕਰਕੇ ਮਾਨਯੋਗ ਐਸਐਸਪੀ ਸਰਦਾਰ ਸਿੰਘ ਜੀ ਚਹਿਲ ਸਾਹਿਬ, ਸਾਡੇ ਐਸਐਸਪੀ ਵਾਂਗ, ਉਹਨਾਂ ਵੱਲੋਂ ਸਖਤ ਹਦਾਇਤਾਂ ਸੀਗੀਆਂ ਕਿ ਇਲਾਕੇ ਵਿੱਚ ਵੀ ਜਿਹੜੀਆਂ ਨਸ਼ਾ ਦੀਆਂ ਜੜ੍ਹਾਂ ਬਹੁਤ ਬੁਰੀ ਤਰ੍ਹਾਂ ਫੈਲ ਚੁੱਕੀਆਂ ਨੇ, ਇਹਨੂੰ ਹਰ ਹਾਲਤ ਵਿੱਚ ਜੜ੍ਹਾਂ ਤੋਂ ਖਤਮ ਕੀਤਾ ਜਾਵੇ।
ਸੁਣ ਲਓ ਗੱਲ।
ਜਿਹਦੇ ਤਹਿਤ ਅਸੀਂ 65 ਪਿੰਡਾਂ ਦੇ ਵਿੱਚ, ਟੋਟਲ ਭਵਾਨੀਗੜ੍ਹ ਦੇ ਵਿੱਚ 65 ਪਿੰਡ ਪੈਂਦੇ ਆ, 65 ਪਿੰਡਾਂ ਦੇ ਵਿੱਚ ਹਰ ਪਿੰਡ 'ਚ 5, 7, 7 ਬੰਦਿਆਂ ਦੀ ਜਿਹੜੇ ਵਿਲਿੰਗ ਹੋ ਕੇ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਦੀ ਕਮੇਟੀ ਬਣਾ ਕੇ ਰਜਿਸਟਰਡ ਕਰਾਈਆਂ ਗਈਆਂ ਡੀਸੀ ਆਫਿਸ 'ਚ। ਅਤੇ ਡੀਸੀ ਸਾਹਿਬਾਨ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਲੋੜ ਪੈਣ 'ਤੇ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਉਹਨਾਂ ਨੂੰ ਘਾਬਦਾਂ ਵਿਖੇ ਮੁਫਤ ਜਿਹੜਾ ਮਤਲਬ ਉਹਨਾਂ ਦਾ ਇਲਾਜ ਹੋਊਗਾ, ਨਸ਼ਾ ਛਡਾਇਆ ਜਾਊਗਾ। ਇੱਥੇ ਥਾਂ ਥਾਂ 'ਤੇ ਲੈਕਚਰ ਦੇਣ ਨਾਲ ਲਗਾਤਾਰ ਅਸੀਂ ਹਰ ਰੋਜ਼ ਮੀਟਿੰਗਾਂ ਕਰਦੇ ਹਾਂ, ਜਿਹਦੇ ਕਿ ਹੁਣ ਨਤੀਜੇ ਸਾਹਮਣੇ ਆਉਣ ਲੱਗ ਗਏ ਆ। ਅੱਜ ਤੁਸੀਂ ਦੇਖਿਆ ਹੀ ਹੈ, 2-3 ਬੰਦਿਆਂ ਦੀ ਇੰਟਰਵਿਊ ਕੀਤੀ ਹੈ, ਮੁਸ਼ਤਾਕ ਮੁਹੰਮਦ ਦੀ ਕੀਤੀ ਹੈ, ਇੱਕ ਹੋਰ ਬੰਦੇ ਦੀ ਮਨਪ੍ਰੀਤ ਦੀ ਕੀਤੀ ਹੈ। ਮਤਲਬ ਲੋਕ ਤਾਂ ਇੱਥੋਂ ਤੱਕ ਅਵੇਅਰ ਨੇ। ਮੁਸ਼ਤਾਕ ਨੇ ਦੱਸਿਆ ਸੀ ਕਿ ਵੀ ਇੰਨੇ ਚਿਰ ਤੋਂ ਨਸ਼ਾ ਕਰ ਰਿਹਾ, ਹੁਣ ਸਾਡੇ ਕੋਲ ਆਇਆ, ਅਸੀਂ ਉਹਨੂੰ ਮੋਟੀਵੇਟ ਕੀਤਾ। ਅਸੀਂ ਕੋਈ ਸਪੈਸ਼ਲ ਨਹੀਂ, ਅਸੀਂ ਜਸਟ ਪੇਨ ਕਿਲਰ ਆਪਣੇ ਕਿਸੇ ਵਧੀਆ ਡਾਕਟਰ ਨੂੰ ਪੁੱਛ ਕੇ ਅਤੇ ਉਹ ਤੋਂ ਲਿਖਵਾ ਕੇ ਅਤੇ ਇੱਕ ਆਮ ਹੀ ਪੇਨ ਕਿਲਰ ਅਤੇ ਹੋਰ ਤਾਂ 2-4 ਮਤਲਬ ਤਾਕਤ ਵਾਲੀਆਂ ਦਵਾਈਆਂ ਲਿਖ ਕੇ ਅਤੇ ਉਹਦਾ ਨਸ਼ਾ ਛਡਵਾਤਾ। ਮੇਨ ਨਸ਼ਾ ਤਾਂ ਹੀ ਛਡਵਾਇਆ ਜਾ ਸਕਦਾ ਜੇ ਛੱਡਣ ਵਾਲੇ ਦਾ ਮਨ ਹੋਵੇ, ਅਦਰਵਾਈਜ਼ ਸਾਡੀਆਂ ਵੀ ਗੋਲੀਆਂ ਖਾਈ ਜਾਊਗਾ, ਨਸ਼ਾ ਵੀ ਕਰੀ ਜਾਊਗਾ ਤਾਂ ਨਸ਼ਾ ਨਹੀਂ ਛੱਡ ਸਕਦਾ। ਇਹਦੇ ਵਿੱਚ ਤੁਹਾਡੇ ਸਾਹਮਣੇ ਆਇਆ ਕਿ ਹੁਣ ਇੱਕ 50 ਸਾਲ ਦਾ ਮਨਪ੍ਰੀਤ ਸਿੰਘ ਕਬੱਡੀ ਪਲੇਅਰ ਸੀਗਾ ਕਿਸੇ ਟਾਈਮ ਆਪਣਾ, ਜਿਵੇਂ ਉਹਨੇ ਦੱਸਿਆ ਕਿ ਰੇਡਾਂ ਪਾਉਣ ਵਾਸਤੇ ਸਾਨੂੰ ਥੋੜ੍ਹੀ ਜਿਹੀ ਅਫੀਮ ਦੇ ਦਿੰਦੇ ਸੀ ਵੀ ਲਗਾਤਾਰ ਰੇਡਾਂ ਪਾਈ ਚੱਲ, ਮੈਚ ਜਿੱਤਣਾ ਆਪਾਂ। ਅਤੇ ਕਹਿੰਦਾ ਹੌਲੀ ਹੌਲੀ ਟਾਈਮ ਟੂ ਟਾਈਮ ਅਫੀਮ ਤੋਂ ਫਿਰ ਭੁੱਕੀ 'ਤੇ ਆ ਗਏ, ਫਿਰ ਗਰੀਬੀ 'ਚ ਦਿਹਾੜੀ ਦੱਪਾ ਜਾਂ ਮਿਸਤਰੀ ਦਾ ਕੰਮ ਕਰਨ ਲੱਗ ਗਏ, ਅਤੇ ਹੁਣ ਉਹ ਜੀਭ ਥੱਲੇ ਰੱਖਣ ਵਾਲੀ ਗੋਲੀ 'ਤੇ ਆ। ਮਤਲਬ ਉਹ ਇੰਨੇ ਲੋਕ ਅਵੇਅਰ ਹੋ ਚੁੱਕੇ ਨੇ, ਮਤਲਬ ਉਹਨੂੰ ਕਿਤੇ ਨਾ ਕਿਤੇ ਹੁਣ ਇਹ ਵੀ ਬੁਰਾ ਲੱਗਿਆ ਕਿ ਮੈਂ ਜਿਹੜੀ ਜੀਭ ਥੱਲੇ ਗੋਲੀ ਰੱਖਦਾ, ਮੈਂ ਇਹ ਤੋਂ ਵੀ ਛੁਟਕਾਰਾ ਪਾਉਣਾ ਚਾਹੁੰਦਾ। ਅਤੇ ਇਹ ਵੀ ਅਸੀਂ ਹੁਣ ਡਾਕਟਰ ਸਾਹਿਬ ਨਾਲ ਡਿਸਕਸ ਕਰਾਂਗੇ ਕਿ
ਇਹਨਾਂ ਨੌਜਵਾਨਾਂ ਨੂੰ ਫਿਰ ਨਸ਼ੇ ਕੇਂਦਰ ਛੱਡਿਆ ਜਾਊਗਾ ਜੀ?
ਹਾਂਜੀ, ਇਹ ਘਾਬਦਾਂ ਡਰੱਗ ਡੀਐਡਿਕਸ਼ਨ ਸੈਂਟਰ ਹੈ, ਉੱਥੇ ਅਸੀਂ ਇਹਨਾਂ ਨੂੰ ਫ੍ਰੀ ਇਲਾਜ ਹੈ। ਜਿਹੜੇ ਗਰੀਬ ਬੱਚੇ ਕੋਈ ਆਪਣਾ ਨਹੀਂ ਕੋਈ ਖਰਚ ਕਰ ਸਕਦੇ, ਉੱਥੇ ਗੌਰਮੈਂਟ ਵੱਲੋਂ ਫ੍ਰੀ ਇਲਾਜ ਇਹਨਾਂ ਦਾ ਹੋਊਗਾ, ਠੀਕ ਹੈ ਜੀ। ਔਰ ਕਾਰਨ ਕੀ ਹੈ ਕਿ ਜਿਹੜੇ ਨਸ਼ਾ ਕਰਦੇ ਨੇ, ਜੇ ਇਹਨਾਂ ਨੂੰ ਜ਼ਬਰਦਸਤੀ ਜਾਂ ਇਹਨਾਂ ਨੂੰ ਪਹਿਲਾਂ ਸਮਝਾ ਬੁਝਾ ਕੇ ਨਸ਼ੇ ਦੇ ਕੀ ਨੁਕਸਾਨ ਨੇ, ਇਹਦਾ ਰਸਤਾ ਜਾ ਕੇ ਮੜੀਆਂ 'ਚ ਖਤਮ ਹੁੰਦਾ ਹੈ ਸਾਰਾ। ਜਦੋਂ ਉਹਨੂੰ ਚੰਗੀ ਤਰ੍ਹਾਂ ਉਹਦੇ ਮਨ 'ਚ ਗੱਲ ਬੈਠ ਜਾਂਦੀ ਹੈ, ਮੈਂਟਲੀ ਤੌਰ 'ਤੇ ਪ੍ਰਪੇਅਰ ਕਰਕੇ ਫੇਰ ਹੀ ਸੈਂਟਰ ਲਿਜਾਇਆ ਜਾਂਦਾ ਹੈ ਕਿ ਜਦ ਤੱਕ ਉਹ ਖੁਦ ਕਹਿੰਦਾ ਵੀ ਮੈਂ ਮਨ ਬਣਾ ਚੁੱਕਾ ਅਤੇ ਮੈਂ ਛੱਡਣਾ ਚਾਹੁੰਦਾ। ਇਸ ਤੋਂ ਇਲਾਵਾ ਸਵੇਰੇ ਅਸੀਂ ਅੱਜ ਐਸਟੀਐਫ ਦੀ ਮਦਦ ਨਾਲ ਸਵੇਰੇ ਰੇਡ ਵੀ ਕਰਕੇ ਪਿੰਡ ਜੌਲੀਆਂ 'ਚ ਪੂਰੀ ਘੇਰਾਬੰਦੀ ਕਰਕੇ ਸਾਰੇ ਸਰਚ ਕੀਤੀ ਹੈ ਅਤੇ ਜਿਹੜੇ ਕੋਈ ਪੁਰਾਣੇ ਡਰੱਗ ਵੇਚਦੇ ਸੀਗੇ ਉਹਨਾਂ ਦੇ ਖਿਲਾਫ ਕਿ ਇਹ ਦੁਬਾਰਾ ਨਾ ਵੇਚਣ, ਉਹਨਾਂ 'ਚ ਡਰ ਪੈਦਾ ਕਰਨ ਲਈ, ਖੌਫ ਵੀ ਇਹ ਜੇ ਤੁਸੀਂ ਵੇਚਿਆ ਤਾਂ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ। ਅੱਜ 10 ਜਿਹੜੀਆਂ ਪੁਰਾਣੇ ਲੇਡੀਜ਼ ਜੈਂਟਸ ਦੇ ਖਿਲਾਫ ਅਤੇ ਨਵੀਂ ਧਾਰਾ ਜਿਹੜੀ ਹੈ BNS 129, ਜਿਹਨੂੰ ਆਪਾਂ ਪਹਿਲੇ 110 ਦੇ ਕਲੰਦਰੇ ਕਹਿ ਦਿੰਦੇ ਸੀਗੇ, ਅੱਜ ਫੜ ਕੇ ਪੇਸ਼ ਕਰ ਰਹੇ ਹਾਂ। ਇਹਨਾਂ ਦੇ ਕਲੰਦਰੇ ਬਣਾ ਕੇ ਐਸਡੀਐਮ ਸਾਹਿਬ ਦੀ ਕੋਰਟ 'ਚ ਘੱਟੋ ਘੱਟ ਕੋਸ਼ਿਸ਼ ਕਰਾਂਗੇ 2-2 ਲੱਖ ਰੁਪਏ ਲਈ ਇਹਨਾਂ ਨੂੰ ਬਾਉਂਡ ਕੀਤਾ ਜਾਊਗਾ। ਜੇ ਇਹ ਇਹਦੇ ਵਿੱਚ ਇੱਕ ਸਾਲ ਦੇ ਵਿੱਚ ਨਸ਼ਾ ਵੇਚਦੇ ਨੇ ਤਾਂ ਇਹਨਾਂ ਨੂੰ 2 ਲੱਖ ਰੁਪਇਆ ਤਾਂ ਇਹੀ ਜੁਰਮਾਨਾ ਭਰਿਆ ਜਾਊਗਾ, ਭਾਵੇਂ ਇਹਨਾਂ ਕੋਲ ਬਹੁਤ ਥੋੜ੍ਹੀ ਕੁਆਂਟਿਟੀ 'ਚ ਵੀ ਮਿਲਦਾ, ਤਾਂ ਕਿ ਇਹਨਾਂ ਦੇ ਮਨ 'ਚ ਡਰ ਪੈਦਾ ਕੀਤਾ ਜਾ ਸਕੇ ਵੀ ਜੇ ਅਸੀਂ ਕੋਈ ਵੀ ਡਰੱਗ ਵੇਚੀ ਤਾਂ ਸਾਡੇ 'ਤੇ ਇੰਨਾ ਜੁਰਮਾਨਾ ਹੋਊਗਾ। ਇਸ ਤੋਂ ਇਲਾਵਾ ਇਹਨੂੰ ਦੱਸਿਆ ਗਿਆ ਕਿ ਨਸ਼ੇ ਤੋਂ ਜੋ ਵੀ ਤੁਸੀਂ ਪ੍ਰਾਪਰਟੀ ਬਣਾਈ, ਧਾਰਾ 68 ਐਫ ਦੇ ਤਹਿਤ ਅਸੀਂ ਇਹਨੂੰ ਸੀਜ਼ ਕਰਾਂਗੇ, ਵੀ ਤੁਹਾਡਾ ਇਹ ਸਾਰਾ ਕੁਛ ਲੌਕ ਕਰਕੇ ਸੇਲ ਹੋ ਜਾਊਗਾ, ਵੀ ਨਸ਼ੇ ਦੀ ਕਮਾਈ ਨਾਲ ਤੁਸੀਂ ਤੁਹਾਡਾ ਘਰ ਵੱਧ ਫੁੱਲ ਨਹੀਂ ਸਕਦਾ। ਜਿਹਦੇ 'ਤੇ ਲੋਕਾਂ ਨੇ ਵੀ ਵਿਸ਼ਵਾਸ ਦਿਵਾਇਆ, ਖਾਸ ਤੌਰ 'ਤੇ ਜੌਲੀਆਂ ਪਿੰਡ ਵਾਲਿਆਂ ਨੇ, ਕਿ ਸਾਡਾ ਪਿੰਡ ਇੰਨਾ ਬਦਨਾਮ ਹੋ ਚੁੱਕਾ ਲੋਕ ਰਿਸ਼ਤੇ ਵੀ ਨਹੀਂ ਕਰਦੇ ਅਤੇ ਸਾਡੇ ਪਿੰਡ ਦਾ ਨਾਂ ਸੁਣਦਿਆਂ ਹੀ ਲੋਕ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਨੇ। ਕਿਤੇ ਨਾ ਕਿਤੇ ਇਹਨਾਂ ਦੇ ਮਨ 'ਚ ਵੀ ਆਇਆ ਕਿ ਸਾਡੇ ਬੱਚੇ ਵੀ ਨਸ਼ਿਆਂ 'ਤੇ ਲੱਗ ਚੁੱਕੇ ਨੇ, ਵੀ ਕਿਵੇਂ ਉਹਨਾਂ ਨੂੰ ਕੱਢਿਆ ਜਾਵੇ, ਅਤੇ ਇਸ ਦੀ ਬਜਾਏ ਸਾਡੇ ਬੱਚੇ ਪੜ੍ਹ ਲਿਖ ਕੇ ਕੋਈ ਰੁਜ਼ਗਾਰ ਮਿਲ ਜੇ, ਕੋਈ ਨੌਕਰੀ ਲੱਗ ਜੇ। ਇਹਨਾਂ ਨੂੰ ਵੀ ਅਹਿਸਾਸ ਹੋਇਆ ਕਿ ਇੱਕ ਵਧੀਆ ਇੱਜ਼ਤ ਦੀ ਜ਼ਿੰਦਗੀ ਜਿਉਣੀ ਬਹੁਤ ਵਧੀਆ ਗੱਲ ਹੈ, ਬਜਾਏ ਕਿ ਨਸ਼ਿਆਂ ਦੇ ਕੋਹੜ ਨੂੰ ਵੇਚ ਕੇ ਧੱਬਾ ਲਾਉਣ ਵਾਲੀ ਜ਼ਿੰਦਗੀ ਨੂੰ। ਇਹ ਵੀ ਮਹਿਸੂਸ ਕਰਨ ਲੱਗ ਗਏ ਆ ਕਿ ਪੁਲਿਸ ਮਤਲਬ ਹਰ ਟਾਈਮ ਤੋਂ ਤਕਰੀਬਨ ਅਸੀਂ 2-3 ਮਹੀਨੇ ਤੋਂ ਲਗਾਤਾਰ ਪਿੰਡ ਦੀ ਘੇਰਾਬੰਦੀ ਕਰਕੇ ਉੱਥੇ ਹਰ ਆਉਣ ਜਾਣ ਬੰਦੇ ਦੀ ਤਲਾਸ਼ੀ ਲੈਂਦੇ ਹਾਂ, ਨਿਗਾਹ ਰੱਖੀ ਹੋਈ ਹੈ, ਜਿਹਦੇ ਤੋਂ ਇਹ ਵੀ ਪਰੇਸ਼ਾਨ ਹੋਏ ਨੇ। ਹੁਣ ਇਹਨਾਂ ਨੂੰ ਵੀ ਸੇਕ ਲੱਗਿਆ ਅਤੇ ਇਹ ਵੀ ਅਹਿਸਾਸ ਕਰਦੇ ਨੇ ਵੀ ਪੁਲਿਸ ਨੇ ਸਖਤੀ ਕਰਤੀ, ਹੁਣ ਨਸ਼ਾ ਤਾਂ ਵਿਕ ਨਹੀਂ ਸਕਦਾ, ਵੀ ਹੋਰ ਧੰਦਾ ਲੱਭਿਆ ਜਾਏ। ਇਹ ਵੀ ਮਤਲਬ ਹੁਣ ਪ੍ਰਸ਼ਾਸਨ ਕੋਲ ਵੀ ਜਾਂ ਸਾਡੇ ਕੋਲ ਹੀ ਗੁਹਾਰ ਲਗਾਉਂਦੇ ਨੇ ਵੀ ਸਾਨੂੰ ਕਿਸੇ ਪ੍ਰਾਈਵੇਟ ਫੈਕਟਰੀ ਜਾਂ ਕਿਤੇ ਨਾ ਕਿਤੇ ਕੋਈ 5-10 ਹਜ਼ਾਰ ਦੀ ਜੋਬ ਲਵਾਈ ਜਾਏ, ਜਿਹਦੇ ਨਾਲ ਸਾਡਾ ਘਰ ਦਾ ਗੁਜ਼ਾਰਾ ਚੱਲ ਸਕੇ ਅਤੇ ਅਸੀਂ ਇੱਕ ਇੱਜ਼ਤ ਵਾਲੀ ਜ਼ਿੰਦਗੀ ਜਿਉ ਸਕੀਏ।